रेडी ਹੈ ਜੀ ਹਾਂ ਦੱਸੋ ਜੀ ਸਤਿ ਸ਼੍ਰੀ ਅਕਾਲ ਜੀ ਜਿਹੜੀ ਆਪਣੀ ਪੰਜਾਬ ਪੁਲਿਸ ਦੀ ਮੁਹਿੰਮ ਚੱਲ ਰਹੀ ਹੈ ਯੋਨਸ਼ੀਆਂ ਵਿਰੁੱਧ ਉਸ ਦੇ ਵਿੱਚ ਅੱਜ ਮਾਨਜੋਗ ਡੀਜੀਪੀ ਸਾਹਿਬ ਮਾਨਜੋਗ ਸਪੈਸ਼ਲ ਡੀਜੀਪੀ ਲਾਅਨ ਆਰਡਰ ਦੇ ਨਿਰਦੇਸ਼ਾਂ ਹੇਠ ਆਪਣੇ ਪੂਰੇ ਪੰਜਾਬ ਦੇ ਵਿੱਚ ਕਾਸੋ ਆਪਰੇਸ਼ਨ ਕੀਤੇ ਜਾ ਰਹੇ ਹਨ ਆਪਣੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਜਿਹੜੇ ਆਪਣੇ ਹੌਟਸਪੌਟ ਹੈਗੇ ਹੌਟਸਪੌਟ ਯਾਨੀ ਜਿੱਥੇ ਸਾਨੂੰ ਲੱਗਦਾ ਹੈ ਕਿ ਨਸ਼ੇ ਦਾ ਸੇਵਨ ਜਾਂ ਵਿਕਰੀ ਜ਼ਿਆਦਾ ਹੈਗੀ ਹੈ ਉਹ ਅਸੀਂ ਆਇਡੈਂਟੀਫਾਈ ਕੀਤੇ ਹੋਏ ਹੈਗੇ ਉਦੇ ਵਿੱਚ ਆਪਣੇ ਜ਼ਿਲ੍ਹੇ ਦੇ ਵਿੱਚ 8 ਹੌਟਸਪੌਟਾਂ ਦੇ ਵਿੱਚ ਅੱਜ ਜਿਹੜੀ ਹੈਗੀ ਕਾਰਵਾਈ ਪੈਰਲਲ ਕਾਰਵਾਈ ਚੱਲ ਰਹੀ ਹੈ ਜਿਹੜਾ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ ਜਿਸ ਦੇ ਵਿੱਚ 40 ਤੋਂ 50 ਫੋਰਸ ਹਰ ਹੌਟਸਪੌਟ ਦੇ ਵਿੱਚ ਜਾ ਕੇ ਦੋ ਜੀਓ ਉਸ ਨੂੰ ਕੇਰ ਕੇ ਵਿਅਕਤੀ ਨੂੰ ਵੈਰੀਫਾਈ ਕਰ ਰਹੇ ਤੇ ਚੈਕਿੰਗ ਜਾਰੀ ਹੈਗੀ ਜਿਵੇਂ ਕਿ ਸਿਟੀ ਦੇ ਵਿੱਚ ਅਜੇ ਨਾਨਕ ਸਰ ਮਹੱਲਾ ਤੇ ਨੂਰ ਦੀ ਅੱਡਾ ਜਿਹੜਾ ਹੈਗਾ ਉਹਦੇ ਵਿੱਚ ਐਸਪੀ ਸਿਟੀ ਤੇ ਡੀਐਸਪੀ ਸਾਹਿਬ ਸਾਡੇ ਗੁਰਵਿੰਦਰ ਜੀ ਵੱਲੋਂ ਜਿਹੜਾ ਹੈਗਾ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ ਫਿਲਹਾਲ ਇਸ ਕਸੋ ਦੇ ਵਿੱਚ ਇਸ ਜਿਹੜਾ ਨਾਨਕ ਸਰ ਮੋਹੱਲਾ ਇੱਥੇ 7-8 ਸ਼ੱਕੀ ਵਿਅਕਤੀ ਗ੍ਰਿਫਤਾਰ ਕੀਤੇ ਗਏ ਦੋ ਕੰਡੇ ਸਾਨੂੰ ਮੈਜ਼ਰਮੈਂਟ ਵਾਲੇ ਲੱਭੇ ਹੈਗੇ 10 ਗ੍ਰਾਮ ਨਸ਼ੀਲਾ ਪਾਊਡਰ ਮਿਲੇ ਤੇ ਬਾਕੀ ਜਿਹੜੇ ਹੈਗੇ 1-2 ਵਹੀਕਲ ਜਿਹੜੇ ਛੱਕੀ ਹੈਗੇ ਉਹ ਵੀ ਅਸੀਂ ਰਾਉਂਡ ਅਪ ਕੀਤੇ ਸੋ ਬਾਕੀ ਡਿਟੇਲ ਜਿਹੜੀ ਹੈਗੀ ਜਿਵੇਂ ਜਿਵੇਂ ਕਸੋ ਸਾਰੇ ਕੰਪਲੀਟ ਹੋ ਜਾਣਗੇ ਤੁਹਾਡੇ ਨਾਲ ਸਾਂਝੀ ਕਰਾਂ ਸਰ ਕਸੋ ਆਪਰੇਸ਼ਨ ਦੇ ਤਹਿਤ ਜਿਹੜੇ ਨਸ਼ੇ ਦੇ ਆਦੀ ਉਹਨਾਂ ਨੂੰ ਹਸਪੀਟਲ ਦਾਖਲ ਕਰਾਉਣ ਦੀ ਵੀ ਕੋਈ ਕਵਿਜ਼ਨ ਹੈ ਜੀ ਜੀ ਇਹ ਤਾਂ ਆਪਣਾ ਡੇਲੀ ਕੰਮ ਚੱਲਦਾ ਹੈ ਡੇਲੀ ਤਰਨਤਾਰਨ ਜ਼ਿਲ੍ਹੇ ਦੇ ਵਿੱਚ 8 ਤੋਂ 10 ਵਿਅਕਤੀਆਂ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਪੁਲਿਸ ਵੱਲੋਂ ਦਾਖਲ ਕਰਾਇਆ ਜਾਂਦਾ ਜਿਹੜੇ ਕਿ ਨਸ਼ਾ ਪੀਣ ਦੇ ਆਦੀ ਹੈਗੇ ਉਸ ਤੋਂ ਇਲਾਵਾ ਜਿਹੜਾ ਕੋਰਟ ਰਾਹੀਂ ਵੀ ਆਰਡਰ ਲੈ ਕੇ ਜਿਉਂ ਕਿ ਵਿਅਕਤੀ ਜਿਹਦੇ ਕੋਲ ਨਸ਼ਾ ਫੜਿਆ ਜਾਂਦਾ ਹੈ ਘੱਟ ਮਾਤਰਾ ਦੇ ਵਿੱਚ ਫੜਿਆ ਜਾਂਦਾ ਉਹਨੂੰ ਵੀ ਕੋਰਟ ਦੇ ਵਿੱਚ ਪੇਸ਼ ਕਰਕੇ ਮਾਨਯੋਗ ਜੱਜ ਸਾਹਿਬ ਰਾਹੀਂ ਆਰਡਰ ਲੈ ਕੇ ਨਸ਼ਾ ਛਡਾਊ ਕੇਂਦਰ ਦੇ ਵਿੱਚ ਭੇਜਿਆ ਜਾਂਦਾ ਇਸ ਤੋਂ ਇਲਾਵਾ ਜਿਹੜੇ ਕੋਈ ਵਿਅਕਤੀ ਹੋਰ ਆਪਣੇ ਜਿਹੜੇ ਬੱਚੇ ਨਸ਼ੇ ਦੇ ਵਿੱਚ ਪੈ ਜਾਂਦੇ ਉਹਨਾਂ ਦੀ ਮਦਦ ਲਈ ਉਹਨਾਂ ਦੇ ਵੀ ਵੋਟ ਕਾਰਡ ਬਣਾਉਣ ਚ ਉਹਨਾਂ ਦੀ ਮਦਦ ਕੀਤੀ ਜਾਂਦੀ ਸਰ ਡੀਐਸਪੀ ਗੋਇੰਦਵਾਲ ਵੱਲੋਂ ਪਿੰਡ ਕੋਟ ਮੁਹੰਮਦ ਖਾਨ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਜਿਹੜੇ ਐਡਿਕਟ ਨੇ ਉਹਨਾਂ ਨੂੰ ਹਸਪਤਲ ਦਾਖਲ ਕਰਵਾਇਆ ਜਾਵੇਗਾ ਔਰ ਦੋ ਤਿੰਨ ਰਿਕਵਰੀਆਂ ਵੀ ਕੀਤੀਆਂ ਗਈਆਂ ਪਰ ਬਾਅਦ ਵਿੱਚ ਪਰਚਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ ਹੁਣ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਜਮਾਨਤਾਂ ਕਰਵਾਈਆਂ ਜਾਣ ਦੇਖੋ ਜਿਹੜਾ ਪ੍ਰੋਸੀਜਰ ਹੈਗਾ ਜਿਹੜਾ ਵੀ ਕੋਈ ਐਡਿਕਟ ਫੜਿਆ ਜਾਂਦਾ ਹੈ ਉਹਦੇ ਕੋਲ ਫਿਰ ਜਦੋਂ ਕੋਰਟ ਦੇ ਵਿੱਚ ਜਾਂਦੇ ਨੇ ਜੱਜ ਦੇ ਸਾਹਮਣੇ ਜਿਹੜਾ ਪ੍ਰੋਸੀਜਰ ਐ ਐਨਡੀਪੀਐਸ ਐਕਟ ਦਾ ਉਹਦੇ ਤਹਿਤ ਹੀ ਕਾਰਵਾਈ ਹੁੰਦੀ ਹੈ ਉਹਦੇ ਵਿੱਚ ਜਿਹੜਾ ਐਡਿਕਟ ਹੁੰਦਾ ਉਹਦੇ ਕੋਲ ਆਪਸ਼ਨ ਹੁੰਦਾ ਹੈ ਕਿ ਉਹ ਚੂਜ਼ ਕਰ ਸਕਦਾ ਹੈ ਕਿ ਉਹਨੂੰ ਡੀਡਿਕਸ਼ਨ ਸੈਂਟਰ ਦੇ ਵਿੱਚ ਜਾਣਾ ਹੈ ਜੇ ਕਈ ਵਾਰ ਉਹ ਅਗਰੀ ਨਹੀਂ ਕਰਦਾ ਤਾਂ ਫਿਰ ਉਹ ਜਿਹੜੀ ਹੈਗਾ ਉਹਨੂੰ ਸੈਂਟੈਂਸ ਦਿੱਤੀ ਜਾਂਦੀ ਹੈ ਪਰ ਸਰ ਕਿਸੇ ਟਾਈਮ ਤੇ ਉਹਨਾਂ ਨੂੰ ਗੁੰਮਰਾਹ ਕਰਕੇ ਉਹਨਾਂ ਨੂੰ ਫੜਿਆ ਫੜਿਆ ਜਾ ਰਿਹਾ ਹੈ ਤੇ ਤੁਹਾਨੂੰ ਅਸੀਂ ਕਿਨਾਲਦੀ ਸੈਂਟਰ ਦੇ ਵਿੱਚ ਭੇਜ ਰਹੇ ਹਾਂ ਤੇ ਬਾਅਦ ਦੇ ਵਿੱਚ ਉਹਨਾਂ ਤੇ ਪਰਚਾ ਕਰ ਦਿੱਤਾ ਜਾਂਦਾ ਹੈ ਨਹੀਂ ਨਹੀਂ ਗੁੰਮਰਾਹ ਕਿਸੇ ਨੂੰ ਨਹੀਂ ਕੀਤਾ ਜਾਏਗਾ ਜੇ ਇਸ ਤਰੀਕੇ ਦੀ ਕੋਈ ਐਕਟੀਵਿਟੀ ਹੁੰਦੀ ਹੈ ਉਹਦੇ ਖਿਲਾਫ ਜਿਹੜੀ ਬਣਦੀ ਕਰ ਵੀ ਕਰਾਂਗੇ ਸਰ ਜੀ ਗੱਲ ਕੀਤੀ ਸੀ ਕਿ ਕਈ ਘਰਾਂ 'ਚ ਖੜੇ ਵੀ ਨਸ਼ਾ ਸਰ ਵੇਕਰੀਆ ਵਾ ਕਈ ਦਰਦੇ ਨਹੀਂ ਦੱਸਦੇ ਕਈ ਕਹਿੰਦੇ ਕਿ ਸਾਨੂੰ ਮਤਲਬ ਗੁੰਡੇ ਜਿਹੜੇ ਆ ਤੰਗ ਪਰੇਸ਼ਾਨ ਕਰਦੇ ਆ ਨਸ਼ਾ ਅਜੇ ਵੀ ਜੇ ਇਦਾਂ ਹੀ ਮਿਹਮ ਰਵੇ ਤੇ ਸਰ ਚੱਲਦੀ ਰਹੇ ਤਾਂ ਨਸ਼ਾ ਜਿਹੜਾ ਵਾ ਹੋਰ ਜ਼ਿਲ੍ਹੇ ਦੇ ਕਾਫੀ ਹੈਗਾ ਹੀ ਆ ਅੰਦਰ ਕਈ ਕਹਿੰਦੇ ਕਿ ਡਰਦੇ ਹੁਣ ਇਹ ਕਹਿ ਰਹੀ ਕਿ ਸਾਨੂੰ ਡਰ ਬੜਾ ਵਾ ਮੁੜ ਕੇ ਨਸ਼ਾ ਦੇ ਬਹੁਤ ਦੇਖੋ ਜੀ ਡਰ ਵਾਲੀ ਤਾਂ ਗੱਲ ਹੈਗੀ ਕਿ ਇੰਨੇ ਚਿਰ ਤੋਂ ਅਸੀਂ ਵੀ ਕਹਿ ਰਹੇ ਹਾਂ ਸਰਕਾਰ ਵੀ ਕਹਿ ਰਹੀ ਹੈ ਕਿ ਜਿਹੜੀ ਸੇਫ ਪੰਜਾਬ ਹੈਲਪਲਾਈਨ ਜਿਹੜੀ ਸ਼ੁਰੂ ਕੀਤੀ ਗਈ ਹੈ ਉਸ ਦੇ ਵਿੱਚ ਤਾਂ ਕਿਸੇ ਨੂੰ ਡਰਨ ਦੀ ਲੋੜ ਹੀ ਨਹੀਂ ਕਿਉਂਕਿ ਉਹਦੇ ਵਿੱਚ ਯੂਜ਼ਰ ਦੀ ਆਈਡੈਂਟੀਟੀ ਅਨੋਨਿਮਸ ਰਹਿੰਦੀ ਹੈ ਯਾਨੀ ਉਹਦੀ ਜਾਣਕਾਰੀ ਸਾਨੂੰ ਵੀ ਨਹੀਂ ਮਿਲਦੀ ਸਾਡੇ ਕੋਲ ਸਿਰਫ ਕੰਪਲੇਂਟ ਆਉਂਦੀ ਕਿ ਫਲਾਣਾ ਵਿਅਕਤੀ ਇਹ ਕੰਮ ਕਰਦਾ ਹੈ ਸਾਨੂੰ ਇਹ ਵੀ ਨਹੀਂ ਪਤਾ ਹੁੰਦਾ ਕੰਪਲੇਂਟ ਕਿੰਨੇ ਕੀਤੀ ਤੇ ਉਹਦਾ ਨੰਬਰ ਕੀ ਹੈ ਉਹਦਾ ਈਮੇਲ ਆਈਡੀ ਕੀ ਹੈ ਇੰਨੀ ਵਧੀਆ ਸਿਸਟਮ ਹੈਗਾ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਸੇਫ ਪੰਜਾਬ ਹੈਲਪਲਾਈਨ ਦਾ ਯੂਜ਼ ਆਪਾਨੂੰ ਕਰਨਾ ਚਾਹੀਦਾ ਹੈ ਠੀਕ ਹੈ ਜੀ